ਅੱਜ ਸਰਕਾਰ ਵੱਲੋਂ ਜਿਹੜੀ ਸਰਕਾਰੀ ਤੌਰ ਤੇ ਬੋਲੀ, ਜਿਹੜੀ ਮੋਟਾ ਜਿਹੜੀ 14 ਜਾਂ ਹੋਰ ਫਸਲਾਂ ਜਿਹੜੀ ਜੀਰੀ ਆਉਂਦੀ ਆ, ਉਹਦੀ ਬੋਲੀ ਕੀਤੀ ਗਈ ਹੈ।
ਅੱਜ ਸਰਕਾਰੀ ਜਿਹੜੀ ਬੋਲੀ ਹੈ ਜੀ, ਉਹ ਸਟਾਰਟ ਹੋਈ ਹੈ। ਐਮਐਲਏ ਸਾਹਿਬ ਨੇ ਸਟਾਰਟ ਕਰਵਾਈ ਹੈ ਜਾ ਕੇ, ਨਾਲ ਉਹਨਾਂ ਨੂੰ ਨਾਲ ਲੈ ਕੇ ਗਏ ਸੀਗੇ।
ਆਮ ਤੇ ਲੈ ਜਾ।
ਸਤਿ ਸ਼੍ਰੀ ਅਕਾਲ ਭਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਬੋਲੀ ਸ਼ੁਰੂ ਕੀਤੀ।
ਅੱਜ ਸਰਕਾਰ ਵੱਲੋਂ ਜਿਹੜੀ ਸਰਕਾਰੀ ਤੌਰ ਤੇ ਬੋਲੀ, ਜਿਹੜੀ ਮੋਟਾ ਜਿਹੜੀ 14 ਜਾਂ ਹੋਰ ਫਸਲਾਂ ਜਿਹੜੀ ਜੀਰੀ ਆਉਂਦੀ ਆ, ਉਹਦੀ ਬੋਲੀ ਕੀਤੀ ਗਈ ਹੈ ਔਰ 2399 ਉਹਦਾ ਰੇਟ ਹੈ। ਔਰ ਕਿਸੇ ਵੀ ਕਿਸਾਨ ਵੀਰ ਨੂੰ, ਆੜ੍ਹਤੀ ਵੀਰ ਨੂੰ, ਜ਼ਿਮੀਂਦਾਰ ਨੂੰ, ਕਿਸੇ ਨੂੰ ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਹੈ ਜਿਹੜੀ ਆਉਣ ਨਹੀਂ ਦਿੱਤੀ ਜਾਊਗੀ ਔਰ ਉਹਨਾਂ ਸਮੇਂ ਸਿਰ ਉਹਨਾਂ ਦੀ ਜਿਹੜੀ ਪੇਮੈਂਟ ਹੈ ਉਹ ਵੀ ਖਾਤਿਆਂ ਦੇ ਵਿੱਚ ਆਊਗੀ ਔਰ ਹਰ ਤਰ੍ਹਾਂ ਦੀ ਜਿਹੜੀ ਮਦਦ ਹੈ ਉਹ ਸਰਕਾਰ ਜਿਹੜੀ ਕਰ
ਪਿੱਛੇ ਜੇ ਲਿਫਟਿੰਗ ਦਾ ਬੜਾ ਪੰਗਾ ਪਿਆ ਸੀਗਾ ਜੀ, ਐਤਕੀ ਲਿਫਟਿੰਗ ਬਾਰੇ?
ਦੇਖੋ, ਕਈ ਕਈ ਵਾਰੀ ਇਕੱਠਾ ਜਦ ਮਾਲ ਹੋ ਜਾਂਦਾ ਉਦੋਂ ਥੋੜ੍ਹੀ ਬਹੁਤੀ ਆ ਜਾਂਦੀ ਆ, ਨਹੀਂ ਟਰੱਕ ਯੂਨੀਅਨ ਵੀ ਹਰ ਤਰ੍ਹਾਂ ਦੀ ਸਪੋਰਟ ਹੈ ਜਿਹੜੀ ਉਹ ਕਰ ਰਹੀ ਹੈ।
ਧੰਨਵਾਦ। ਹਾਂਜੀ ਚੇਅਰਮੈਨ ਸਾਹਿਬ, ਅੱਜ ਅਨਾਜ ਮੰਡੀ ਵਿਖੇ ਝੋਨੇ ਦੀ ਬੋਲੀ ਸ਼ੁਰੂ ਕੀਤੀ ਗਈ ਹੈਗੀ ਹੈ। ਕਿਹੜੀ ਕਿਹੜੀ ਬੋਲੀ ਸ਼ੁਰੂ ਹੋਈ ਹੈਗੀ ਹੈ?
ਅੱਜ ਸਰਕਾਰੀ ਜਿਹੜੀ ਬੋਲੀ ਹੈ ਜੀ, ਉਹ ਸਟਾਰਟ ਹੋਈ ਹੈ। ਐਮਐਲਏ ਸਾਹਿਬ ਨੇ ਸਟਾਰਟ ਕਰਵਾਈ ਹੈ ਜਾ ਕੇ, ਨਾਲ ਉਹਨਾਂ ਨੂੰ ਨਾਲ ਲੈ ਕੇ ਗਏ ਸੀਗੇ। ਅਤੇ ਸਾਰੀਆਂ ਜਿੰਨੀਆਂ ਵੀ ਤਕਰੀਬਨ, ਚਾਹੇ ਆਪਣੇ ਬਾਸਮਤੀ ਹੈ, ਚਾਹੇ ਕੋਈ ਮਰਜ਼ੀ, ਜਿਹੜੀ ਮਰਜ਼ੀ ਜੀਰੀ ਹੈਗੀ, ਉਹਦੀ ਅੱਜ ਬੋਲੀ ਹੈ ਜਿਹੜੀ ਸਰਕਾਰ ਵੱਲੋਂ ਸਟਾਰਟ ਹੋ ਚੁੱਕੀ ਹੈ।
ਪਿੱਛੇ ਜੇ ਆੜ੍ਹਤੀ ਤੇ ਕਿਸਾਨਾਂ ਨੂੰ ਮੁਸ਼ਕਲਾਂ ਆਈਆਂ ਸੀਗੀਆਂ, ਉਹਦੇ ਬਾਰੇ ਨਜਿੱਠਣ ਬਾਰੇ।
ਸਰ, ਪਿਛਲੀ ਵਾਰੀ ਜੋ ਵੀ ਆਈਆਂ ਉਦੋਂ ਉਸ ਟਾਈਮ ਮੈਂ ਤਾਂ ਹੈ ਨਹੀਂ ਸੀਗਾ, ਅਤੇ ਹੁਣ ਜਿਹੜੀ ਕੋਈ ਮੁਸ਼ਕਲ ਹੈ, ਪਿਛਲੀ ਕਣਕ ਅਸੀਂ ਚੱਕੀ ਹੈਗੀ ਆ, ਬਹੁਤ ਸੋਹਣੇ ਢੰਗ ਨਾਲ ਕਣਕ ਹੈ ਜਿਹੜੀ ਉਹਦੀ ਗੇਹੂੰ ਦੀ ਸਰਕਾਰ ਨੇ ਉਹ ਕੀਤੀ ਹੈ। ਐਤਕੀ ਵੀ ਸਰਕਾਰ ਦਾ ਪੂਰਾ ਸਹਿਯੋਗ ਹੈਗਾ ਅਤੇ ਸਰਕਾਰ ਆਪਣੇ ਦੇਖ ਰੇਖ ਹੇਠਾਂ ਲੱਗੀ ਹੋਈ ਹੈ। ਸਾਰਾ ਕੁਛ ਸਫਾਈ ਹੋ ਚੁੱਕੀ ਹੈ, ਸਾਰੀ ਪਾਣੀ ਦਾ ਪ੍ਰਬੰਧ ਹੋ ਚੁੱਕਿਆ ਹੈ। ਆੜ੍ਹਤੀਏ ਬੜੇ ਖੁਸ਼ ਨੇ, ਜ਼ਿਮੀਂਦਾਰ ਬੜੇ ਖੁਸ਼ ਨੇ ਅਤੇ ਫਸਲ ਹੈ ਜਿਹੜੀ, ਬਸ ਜ਼ਿਮੀਂਦਾਰ ਇਹ ਹੈ ਵੀ ਸਾਡਾ ਸਾਥ ਦੇਣ, ਵੀ ਉਹ ਸੁੱਕੀ ਲੈ ਕੇ ਆਉਣ, 17 ਮੋਚਰ ਦੇ ਵਿੱਚ ਜਿਹੜੀ ਜੀਰੀ ਆ ਉਹ ਲੈ ਕੇ ਆਉਣ।
ਲਿਫਟਿੰਗ ਬਾਰੇ ਤੁਹਾਡਾ ਕੀ?
ਲਿਫਟਿੰਗ ਦਾ ਕੋਈ ਪ੍ਰੋਬਲਮ ਨਹੀਂ ਜੀ, ਕੋਈ ਇਸ਼ੂ ਨਹੀਂ ਹੈਗਾ। ਪਿਛਲੀ ਵਾਰੀ ਵੀ ਕਣਕ ਵਕਤ ਜਿਹੜਾ ਗੇਹੂੰ ਵਕਤ ਸੀਗਾ, ਉਹ ਵੀ ਅਸੀਂ ਬੜੇ ਸੋਹਣੇ ਢੰਗ ਨਾਲ ਚੁਕਾਈ ਕੀਤੀ ਹੈ, ਕੋਈ ਇਸ਼ੂ ਨਹੀਂ ਆਇਆ ਉਹਦੇ 'ਚ। ਐਤਕੀ ਵੀ ਜੀਰੀ ਵੇਲੇ ਵੀ ਕੋਈ ਇਸ਼ੂ ਨਹੀਂ ਆਊਗਾ।
ਪਿੱਛੇ ਜੇ ਤੁਹਾਡਾ ਇੱਕ ਬਿਆਨ ਆਇਆ ਸੀਗਾ ਕਿ ਜਿਹੜੀਆਂ ਛੋਟੀਆਂ ਮੰਡੀਆਂ ਨੇ ਉਹਨਾਂ ਦੇ ਵਿੱਚ ਸਟੀਲੀ ਸ਼ੈੱਡ ਦਾ ਕੰਮ ਕੀਤਾ ਗਿਆ, ਉਹ ਕਿੱਥੇ ਤੱਕ ਪਹੁੰਚਿਆ ਜੀ?
ਸਰ, ਜਿਹੜਾ ਸਟੀਲੀ ਸ਼ੈੱਡ ਹੈ ਸਰਕਾਰ ਨੇ ਦਿੱਤਾ, ਮਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ ਉਹਨਾਂ ਦਾ ਜਿਨ੍ਹਾਂ ਨੇ ਲੋਕਾਂ ਨੂੰ ਮਤਲਬ ਸ਼ੈੱਡ ਦਿੱਤੇ ਹੈਗੇ ਨੇ। ਉਹਨਾਂ ਦਾ ਸ਼ੈੱਡਾਂ ਦਾ ਜਿਹੜਾ ਕੰਮ ਹੈਗਾ, ਆਲਰੇਡੀ ਸਾਰੇ ਟੈਂਡਰ ਹੋ ਚੁੱਕੇ ਨੇ, ਉਹ ਆਪਣਾ ਇਹ ਤੋਂ ਸੀਜ਼ਨ ਤੋਂ ਬਾਅਦ ਨੇ ਜਿਹੜੇ ਉਹ ਪੈਣੇ ਸ਼ੁਰੂ ਹੋ ਜਾਣਗੇ ਸਾਰੇ।
ਕਿੰਨੀ ਕੁ ਲਾਗਤ ਨਾਲ ਉਹ ਤਿਆਰ ਹੋ?
ਤਕਰੀਬਨ ਮੈਨੂੰ ਲੱਗਦਾ 2-2.5 ਕਰੋੜ ਰੁਪਈਆ ਜਿਹੜਾ ਉਹਦੇ ਉੱਪਰ ਲੱਗਣਾ ਹੈਗਾ ਸ਼ੈੱਡ।
ਕਿੰਨੀਆਂ ਮੰਡੀਆਂ ਨੇ ਜੀ?
ਇਹ ਸੱਤ ਮੰਡੀਆਂ ਨੇ ਜੀ।
ਹਾਂਜੀ ਜੀ ਪ੍ਰਧਾਨ ਜੀ, ਅੱਜ ਕੀ ਕਹੋਗੇ ਤੁਸੀਂ, ਅੱਜ ਸਰਕਾਰੀ ਬੋਲੀ ਦੀ ਸ਼ੁਰੂਆਤ ਕੀਤੀ ਗਈ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਸਾਰੇ ਆੜ੍ਹਤੀ ਭਰਾਵਾਂ, ਕਿਸਾਨ ਭਰਾਵਾਂ ਨੂੰ ਬਹੁਤ ਵਧਾਈ ਦਿੰਦਾ ਕਿ ਬਹੁਤ ਵਧੀਆ ਆਪਣੇ ਸੀਜ਼ਨ ਦੇ ਵਿੱਚ ਜੀਰੀ ਦਾ ਉਤਪਾਦਨ ਹੋ ਰਿਹਾ ਹੈ। ਸਾਨੂੰ ਉਮੀਦ ਹੈ ਕਿ ਹੋਰ ਸਾਲਾਂ ਨਾਲੋਂ ਬਹੁਤ ਵਧੀਆ ਰਹੂਗੀ ਜੀਰੀ। ਜਿਵੇਂ ਪਰਲੇ ਪਾਸੇ ਹੜ੍ਹ ਆਏ ਨੇ, ਆਪਣੇ ਏਰੀਏ ਦੇ ਵਿੱਚ ਹੜ੍ਹਾਂ ਦਾ ਬਚਾਓ ਹੋਇਆ। ਸੋ ਸਰਕਾਰ ਨੇ ਵੀ ਪੂਰਾ ਐਤਕੀ 15 ਸਤੰਬਰ ਤੋਂ ਹੀ ਜੀਰੀ ਦੀ ਪਰਚੇਜ਼ ਸ਼ੁਰੂ ਕਰਤੀ। ਸੋ ਸਾਰਿਆਂ ਨੂੰ ਬਹੁਤ ਬਹੁਤ ਜੀਰੀ ਦੀ ਸੀਜ਼ਨ ਦੀਆਂ ਬਹੁਤ ਬਹੁਤ ਵਧਾਈ।
ਪਿੱਛੇ ਜੇ ਕਾਫੀ ਮੁਸ਼ਕਿਲਾਂ ਆਈਆਂ ਸੀਗੀਆਂ ਆੜ੍ਹਤੀ ਭਰਾਵਾਂ ਨੂੰ, ਇਸ ਬਾਰੇ ਕੋਈ ਨਜਿੱਠਣ ਬਾਰੇ ਕੀ ਕਹਿਣਾ ਮੰਤਰੀ ਸਾਹਿਬ?
ਨਹੀਂ, ਕੋਈ ਕਿਤੇ ਕਿਤੇ ਵੈਸੇ ਤਾਂ ਸਰਕਾਰ ਵੱਲੋਂ ਕੋਈ ਇਹੋ ਜਿਹੀ ਗੱਲ ਨਹੀਂ ਹੈ ਲੈ ਵੀ ਆੜ੍ਹਤੀਆਂ ਨੂੰ, ਕਿਸਾਨਾਂ ਨੂੰ ਕੋਈ ਪਰੇਸ਼ਾਨੀ ਆਉਣੀ ਪਵੇ। ਕਿਤੇ ਨਾ ਕਿਤੇ ਟੈਕਨੀਕਲ ਕੋਈ ਪ੍ਰੋਬਲਮ ਆ ਜਾਂਦੀ ਹੈ, ਸਰਕਾਰ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਸ ਵਾਰ ਕੋਈ ਵੀ ਪਰੇਸ਼ਾਨੀ ਨਹੀਂ ਆਊਗੀ।
ਤੁਹਾਡੇ ਵੱਲੋਂ ਕੀ ਸਹਿਯੋਗ ਦਿੱਤਾ ਜਾ ਰਿਹਾ ਹੈ?
ਸਾਡੇ ਵੱਲੋਂ ਕੋਈ ਵੀ ਕੰਪਲੇਂਟ ਆਊਗੀ, ਕੋਈ ਦਿੱਕਤ ਨਹੀਂ ਹੈ। ਅਸੀਂ ਮੰਤਰੀ ਸਾਹਿਬ ਸਾਡੇ ਐਮਐਲਏ ਚੇਤਨ ਸਿੰਘ ਜੌੜਾ ਮਾਜਰਾ ਜੀ ਨਾਲ ਖੜ੍ਹੇ ਹੈ। ਉਹ ਆਪ ਖੁਦ ਇਸ ਮੰਡੀ ਦੇ ਉੱਪਰ ਗੌਰ ਕਰ ਰਹੇ ਨੇ, ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦੇਣਗੇ।